ਬਹੁਤ ਜ਼ਿਆਦਾ ਠੰਡ ਲੱਗਣ ਦੀ ਯਾਰ, ਮੈਂ ਨਾ ਸੱਚੀ ਬੜਾ ਮੰਦਾ ਹਾਲ ਹੋਇਆ ਪਿਆ ਓਏ ਹੱਥ। ਐ snow 'ਚ ਯਾਰ ਨਹੀਂ ਸਾਈਕਲ ਚਲਾ ਰਹੇ ਨੇ, ਬੱਲੇ ਦੇਖ ਲੈ ਬਈ, ਦੇਖ ਲੈ ਬਈ ਕਾਰਾਂ ਪੂਰੀਆਂ ਟੱਕ। ਇੱਧਰ ਦੇਖ ਲੈ ਬਈ ਗਲਵਸ ਦਾ ਕੀ ਹਾਲ ਕਰ ਲਿਆ ਮੈਂ। ਇੰਨੇ ਕਿਤੇ ਯਾਰੀ ਐ ਸਕਿਟਕੀ ਚੱਲ। ਡਿੱਗਾ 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 ਡਿੱਗਾ। So hey guys, welcome back to another video. ਕਿਵੇਂ ਸਾਰੇ ਜਾਣੇ, ਹੋ ਕਰਦਾ ਘੈਂਟ ਹੋ ਗਏ। ਤਾਂ ਗਾਇਸ ਦੇਖ ਲਓ snow ਪੈ ਰਹੀ ਹੈ ਫਿਰ। ਤਾਂ ਆਪਾਂ ਚੱਕਦੇ ਹਾਂ ਸਾਈਕਲ ਤੇ ਸਾਈਕਲ ਲੈ ਕੇ ਜਾਂਦੇ ਪਾਰਕ ਵੱਲ ਤੇ ਉੱਥੇ ਕੀ ਵੇਖਦੇ ਹਾਂ ਵੀਡੀਓ ਬਣਦੀ ਹੈ ਤੇ ਪਾਰਕ ਦੇ ਵਿੱਚ। ਤੇ ਬਾਕੀ ਤੁਹਾਨੂੰ snow ਦਿਖਾ ਦਈਏ। ਆਹ ਡੇ ਬੈਕਯਾਰਡ ਦੇ ਵਿੱਚ ਆ ਉਹਨਾਂ ਦੇ ਛੱਤਾਂ ਦੇ ਉੱਤੇ ਆਹ ਆਪਣੀ ਸਾਈਕਲ ਹੈ। ਤੇ ਚਲੋ ਖੜਦੇ ਹਾਂ, ਇਹਦੀ ਹਵਾ ਹੈਗੀ ਨਾ, ਹੈਗੀ ਹੈਗੀ ਹੈ। ਚਲੋ ਖੜਦੇ ਨੇ ਛੇਤੀ ਛੇਤੀ ਤੇ ਫਿਰ ਵੇਖਦੇ ਹਾਂ। snow ਦੇਖ ਲਓ ਬਈ ਪੈ ਰਹੀ ਆ। snow ਦੇ ਵਿੱਚ ਸਾਈਕਲਿੰਗ ਰਾਈਡਿੰਗ ਕਰਨੀ ਆ ਆਪਾਂ, ਸਾਈਕਲ ਰਾਈਡਿੰਗ snow ਦੇ ਵਿੱਚ। ਵਾਹ, ਚਲੋ ਵੀ ਜਾਣਦੇ ਆ ਇਹਨੂੰ। ਐ snow 'ਚ ਯਾਰ ਨਹੀਂ ਸਾਈਕਲ ਚਲਾ ਰਹੇ ਨੇ, ਬੱਲੇ ਦੇਖ ਲਓ ਬਈ। ਪਾਰਕ ਵੱਲ ਜਾਂਦੇ, ਉੱਥੇ ਕਿ ਚਲਾਉਂਦੇ ਸਾਈਕਲ ਪਾਰਕ ਤੇ। ਬਾਕੀ ਹਵਾ ਘੱਟ, ਟਾਇਰ ਕੱਢ ਲਈ, ਬਟ ਸਾਈਕਲ ਵਧੀਆ ਚੱਲ ਰਹੀ ਹੈ। ਫੁੱਲ ਨਾ ਸਪੀਡ ਆ ਰਹੀ ਸਾਈਕਲ ਦੇ ਵਿੱਚ। ਪੈਰ ਬ੍ਰੇਕ ਲਾਉਣੀ ਪੈਣੀ ਹੈ। ਬੱਲੇ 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 ਯਾ। ਚਲੋ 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 ਗਾੜੀ ਇੱਟਾ। ਓ ਹੋ ਹੋ ਹੋ, ਚੱਲ। ਠੰਡ ਬੜੀ ਲੱਗ ਰਹੀ ਯਾਰ ਸਾਈਕਲ ਚਲਾ ਕੇ ਨਾ, ਮੂੰਹ 'ਚ ਬਰਫ਼ ਪੈ ਗਈ। ਹਾਂ, ਸਿੱਧੀ ਹਵਾ ਵੱਜਦੀ ਆ ਕੇ। ਓਹੋ, ਪਾਰਕ ਦਾ ਦਿਖਾ ਦਈਏ ਮਾਹੌਲ ਚੱਲ ਇਹਦੇ snow ਪੈ ਰਹੀ ਹੈ। ਜਿਹਨੇ ਲਾਸਟ ਟਾਈਮ ਪਈ ਸੀ ਨਾ, ਉਹਨਾਂ ਤੇ ਘੱਟ ਹੀ ਹੈ ਜੇ, ਬਟ ਇਹ ਕੋਈ ਆਇਆ ਵੀ ਨਹੀਂ ਆ। ਦੇਖ ਲੈ ਬਈ, ਹੁਣ ਇੱਥੇ ਮੋਬਾਈਲ ਰੱਖ ਦੇ ਕਿ ਤੇਰੇ ਵੀਡੀਓ ਬਣਾਉਣੀ। ਸੋ ਗਾਇਸ ਮੋਬਾਈਲ ਮੈਂ ਰੱਖਤਾ ਵਾ, ਤਾਂ ਹੁਣ ਮੈਂ ਸਾਈਕਲ ਲੈ ਕੇ ਆਉਣਾ ਤੇ ਇੰਨੇ ਕੁ ਏਰੀਆ ਚਲਾ ਕੇ ਵੇਖਦੇ ਸਾਈਕਲ ਬਰਫ਼ ਤੇ ਚੱਲਦਾ ਕਿ ਨਹੀਂ ਚੱਲਦਾ। ਚਲੋ ਬਈ ਆ ਗਏ ਸਾਈਕਲ ਲੈ ਕੇ। ਠੰਡ ਬੜੀ ਹੋ ਗਈ ਓਏ, ਬਰਫ਼ ਪੈਣ ਬੜੀ ਜਾਈ ਤੇ ਤਿਲਕਦੇ ਪੈਰ ਯਾਰ ਥੱਲੇ। ਭਜਾ ਕੇ ਲਿਆਉਣੇ ਆ ਘਰੇ। ਇਹ ਕੀ ਕਰਦੀ ਏ? ਇਹ ਡਿੱਗਾ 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 ਡਿੱਗਾ, ਵੱਜ ਗਏ। ਹੁਣ ਹੱਥ ਵਾਲੀ ਲਾਉਂਦੇ ਸਾਈਕਲ। ਹਜੇ ਤਾਂ snow ਸਟਾਰਟ ਹੋ ਰਹੀ ਹੈ ਯਾਰ, ਅਜੇ ਤੁਹਾਨੂੰ ਦਿਖਾਉਂਦੀ ਨਹੀਂ ਹੈ, ਹੌਲੀ ਥੋੜੀ ਥੋੜੀ ਪੈ ਜਾਂਦੀ ਆ। ਤੇ ਕੋਈ ਨਾ ਆਪਾਂ ਅੱਗੇ ਗੇੜਾ ਕੱਢ ਕੇ ਆਉਂਦੇ ਹਾਂ ਤੇ ਸਾਈਕਲ ਲੈਂਦੇ ਹਾਂ। ਲੈ ਵੀ ਮਿੱਤਰਾ, ਚਲਾ ਲਿਆ ਸਾਈਕਲ ਆਪਾਂ। ਟਾਇਰ ਤੇ ਵਧੀਆ ਬਰਫ਼ ਜੰਮ ਗਈ ਗੱਡੀ।
ਆ ਮੈਂ ਘੇਰੇ ਬਣਾ ਤੇ ਇੱਥੇ। ਆਹ ਕਾਫੀ ਰੱਖੀ ਸੀ, ਉਹ ਪਤਾ ਨਹੀਂ ਕਿਹਦੀ ਕਾਫੀ ਜੰਮੀ ਪਈ ਇੱਥੇ। ਓਏ ਹੋਏ ਹੋਏ, ਬਰਫ਼ ਸਿੱਧੀ ਪੈ ਰਹੀ ਅੱਖਾਂ 'ਚ ਓਏ। ਬੱਲੇ ਬੱਲੇ, ਠੰਡ ਨਹੀਂ, ਬਹੁਤ ਜ਼ਿਆਦਾ ਠੰਡ ਲੱਗਣ ਦੀ ਯਾਰ। ਮੈਂ ਨਾ ਸੱਚੀ ਬੜਾ ਮੰਦਾ ਹਾਲ ਹੋਇਆ ਪਿਆ ਓਏ, ਹੱਥ ਠਰ ਗਏ ਓਏ। ਘਰੇ ਜਾਂਦੇ ਪਹਿਲਾਂ। ਲਓ ਵੀ ਗਾਇਸ, ਹੁਣ ਆ ਗਏ ਘਰੇ ਵਾਪਸ। ਬਸ ਠੰਡ ਬੜੀ ਹੈ ਤਾਂ ਠਰ ਗਏ ਯਾਰ ਪੂਰੇ। ਹੁਣ ਮੈਂ ਥਾਂ ਕੇ ਤੇਲ ਤੂਲ ਲਾਇਆ ਵਾ, ਤਾਂ ਇੱਕ ਵਾਰੀ ਮੈਗੀ ਬਣਾਉਂਦੇ ਹਾਂ, ਮੈਗੀ ਖਾ ਕੇ ਫਿਰ ਜਾਂਦੇ ਬਾਹਰ ਆਪਾਂ। ਐ ਵੀ ਮਿੱਤਰਾ, ਪਾਣੀ ਰੱਖਤਾ ਵਾ ਗਰਮ, ਤਾਂ ਹੁਣ ਚੱਕਦੇ ਆ ਮੈਗੀ ਦਾ ਪੈਕਟ। ਖੁੱਲਾ ਪਿਆ ਸੀ ਯਾਰ, ਮੈਂ ਖੋਲ ਕੇ ਰੱਖ ਗਿਆ। ਅੱਜ ਇੱਕ ਹੀ ਖਾਣੀ ਆ ਤਾਂ ਇੱਕ ਹੀ ਬਣਾਉਣੇ ਆ। ਲੋ ਵੀ ਗਾਇਸ, ਆਪਣੀ ਮੈਗੀ ਬਣ ਗਈ ਹੈ। ਤਾਂ ਮੈਗੀ ਬਣਾਉਣ ਖਾਣ ਤੋਂ ਬਾਅਦ ਆਪਾਂ ਜਾਂਦੇ ਬਾਹਰ, ਸਨੋਮੈਨ ਬਣਾ ਕੇ ਵੇਖਦੇ ਹਾਂ ਇੱਧਰ ਸਾਈਡ ਬੈਕ ਯਾਰਡ ਦੇ ਵਿੱਚ। ਬਾਕੀ snow ਬਾਹਰ ਬਹੁਤ ਪੈ ਰਹੀ ਹੈ। ਚਲੋ ਵੀ ਮਿੱਤਰੋ, ਮੈਗੀ ਖਾ ਲਈ ਆਪਾਂ, ਤਾਂ ਹੁਣ ਬਣਾਉਂਦੇ ਆ ਸਨੋਮੈਨ, ਬਾਹਰ ਦੇਖਦੇ ਆ ਕਿੰਨੀ ਕੁ snow ਪੈ ਗਈ ਹੈ। ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆ ਪਾਰਕ 'ਚ, ਮਤਲਬ ਬੈਕ ਯਾਰਡ 'ਚ ਵੇਖੀ, ਉੱਥੇ ਨਹੀਂ snow ਨਹੀਂ ਹੈਗੀ। ਪਾਰਕ ਦੇ ਵਿੱਚ ਜਾ ਕੇ ਦੇਖਦੇ ਆ, ਉੱਥੇ ਜੇ snow ਹੋਈ ਤਾਂ ਬਣਾਵਾਂਗੇ, ਨਹੀਂ ਤੇ ਫਿਰ ਘਰੇ ਆ ਜਾਂਗੇ, ਹੋਰ ਕੀ ਕਰਾਂਗੇ ਤੇ। ਬਾਕੀ snow ਤਾਂ ਪੈ ਗਈ ਕਾਫੀ ਜ਼ਿਆਦਾ ਹੀ। ਉਮੀਦ ਹੈ ਨਿੱਕਾ ਜਿਹਾ ਬਣ ਜਾਊਗਾ ਮੋਬਾਈਲ ਕੇ ਐਡਾ ਸਨੋਮੈਨ। ਬਾਕੀ ਯਾਰ ਪਾਰਕ 'ਚ ਵੇਖ ਲਓ, ਕੋਈ ਨਹੀਂ ਹੈਗਾ ਵੈਸੇ ਤਾਂ ਹਨਾ, ਪਹਿਲਾਂ ਵੀ ਨਹੀਂ ਕੋਈ ਹੈਗਾ ਵੈਸੇ ਤੇ। ਬਰਫ਼ ਦੇਖੋ, ਯੋ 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 ਯੋ, ਕਿੱਡੀ ਵਧੀਆ snow ਪਈ ਆ ਇੱਥੇ। snow ਤਾਂ ਇੱਥੇ ਵੀ ਨਹੀਂ ਯਾਰ ਹੈਗੀ, ਪਲਾਨ ਹੀ ਫੇਲ ਕਰਨਾ ਪੈਣਾ ਲੱਗਦਾ ਮੈਨੂੰ। ਬਟ ਮੈਂ ਦੇਖਦਾ ਟਰਾਈ ਕਰਕੇ, ਇਕੱਠੀ ਕਰਕੇ snow ਫਿਰ ਵੇਖਦਾ। ਉਹ ਬੱਲੇ ਗੁਰੂਆ, ਬੜੇ ਠੰਡੇ ਹੱਥ ਹੋ ਜਾਂਦੇ ਓਏ। ਉਹ ਮਰ ਗਈ ਓਏ। ਚਲੋ ਇੰਨਾ ਕਿ snow ਇਕੱਠੀ ਕੀਤੀ ਆ, ਵੇਖਦੇ ਬਣਾ ਕੇ ਕੁਝ ਬਣਦਾ ਕਿ ਨਹੀਂ ਬਣਦਾ। ਸੌਰੀ ਗਾਇਸ, ਸੌਰੀ ਸੌਰੀ ਯਾਰ, ਲਿਟਰਲੀ ਸੌਰੀ, ਨਹੀਂ ਬਣਨਾ ਕੁਝ ਵੀ। ਉਹ ਤਾਂ ਬੜੀ ਠੰਡ ਲੱਗਦੀ ਓਏ, ਆ ਜੰਮ ਗਈ ਹੁਣ। ਓਏ ਹੋਏ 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 ਹੋਏ, ਆ ਇੰਨਾ ਕੁ ਬਣਿਆ ਤੇ ਇੰਨਾ ਕੁ ਯਾਰੀ ਐ ਸਕਿਟਕੀ ਚੱਲ। ਉਹ ਗੁਰੂ, ਸਨੋਮੈਨ ਬਣਦਾ ਬਣਦਾ ਰਹਿ ਗਿਆ ਯਾਰ। ਸੋ ਗਾਇਸ, ਹੁਣ ਘਰ ਤੇ ਲੱਗੇ ਆ ਤੇ ਡਸਟਬਿਨ ਦੇ ਉੱਤੇ ਬਣਾਇਆ ਜੀ ਆਪਾਂ ਟੱਲਾ। ਸਨੋਮੈਨ ਤੇ ਬਣਿਆ ਨਹੀਂ, ਟੱਲਾ ਬਣ ਗਿਆ ਜੀ। ਬਾਕੀ ਗਲਵਸ ਵੇਖੋ ਕਿੱਦਾਂ ਦੇ ਕਰ ਲਏ ਮੈਂ। ਓਹੋ, ਗਲਵਸ ਪਾ ਕੇ ਮੈਂ ਬਰਫ ਛੇੜ ਬੈਠਾ ਤਾਂ ਇੱਧਰ ਕਿੱਦਾਂ ਦੇ ਹੋ ਗਏ। ਇਹਦੇ ਟਿਸ਼ੂ। ਓਏ ਯਾਰ, ਉਹ ਬੱਲੇ, snow ਜ਼ਿਆਦਾ ਪੈ ਗਈ ਯਾਰ ਇੱਥੇ। ਆ ਗੱਲ ਕਿ snow. ਇੱਧਰ ਦੇਖ ਲਓ ਵੀ ਗਲਵਸ ਦਾ ਕੀ ਹਾਲ ਕਰ ਲਿਆ ਮੈਂ। ਆ ਬਣਾਇਆ ਢੇਲਾ ਆਪਾਂ ਤੇ ਇੱਧਰ ਦੇਖੋ ਬਈ, ਗਲਵਸ ਦੀ ਤੇ ਕਹਾਣੀ ਖਤਮ ਕਰਤੀ ਹੈ। ਉਹ ਕਿੰਨੀ snow ਪਈ ਆ, ਉਹ ਬੱਲੇ। ਆ ਜੇ ਬਰਫ਼, ਇਹਨੂੰ ਖੋਰ ਕੇ ਵੇਖੀਏ ਭਲਾ ਕੀ ਨਿਕਲਦਾ ਇਹਦੇ 'ਚ, ਕਿਹੋ ਜਿਹਾ ਪਾਣੀ ਨਿਕਲਦਾ ਵਾ। ਸੋ ਕੀ ਕਹਿੰਦੇ ਗਾਇਸ, ਖੋਰਿਆ ਜਾਵੇ ਬਰਫ਼ ਨੂੰ? ਆ ਬਰਫ਼ ਖਾ ਲਈਏ? ਆ ਨਹੀਂ, ਖਾਣੀ ਨਹੀਂ ਹੈ। ਹਾਂ, ਖੋਰ ਕੇ ਵੇਖਦੇ ਇਹਨੂੰ ਕੀ ਨਿਕਲਦਾ ਇਹਦੇ ਚੋਂ। Let's try. ਲਓ ਵੀ ਮਿੱਤਰੋ, ਆ ਪਾਈ ਬਰਫ਼ ਮੈਂ ਇਹਦੇ 'ਚ, ਹੁਣ ਰੱਖਦੇ ਇਹਨੂੰ ਮਾਈਕ੍ਰੋਵੇਵ 'ਚ ਤੇ ਕੀ ਬਣਦਾ ਵਾ। ਚਲੋ ਟਾਈਮ ਰੀਸੈਟ ਕਰੀਏ 30 ਸਕਿੰਟ ਦਾ। ਓਹੋ, ਸਟਾਰਟ ਨਹੀਂ ਕਰਨਾ, ਕਰਦੇ ਰੁਕ ਜਾ। ਦੇਖ ਲਓ ਵੀ ਬਰਫ਼ ਵਿੱਚ ਜੇ ਆ ਜਾ, ਫਿਰ ਦੇਖਦੇ ਹਾਂ ਕੀ ਬਣਦਾ। ਬਰਫ਼ ਦੇ ਵਿੱਚੋਂ ਵੇਖਦੇ ਹਾਂ ਪਾਣੀ ਕਿਹੜਾ ਨਿਕਲਦਾ ਹਨਾ। ਕਈ ਵਾਰੀ ਹੁੰਦਾ ਨਾ ਕਿ ਪਾਣੀ ਹੋਰ ਜਿਹੜਾ ਜਦੋਂ ਖੁਰਦੀ ਹੈ ਤੇ ਬਰਫ਼ ਜਦੋਂ ਪਾਣੀ ਬਣਦਾ ਵਾ ਤੇ ਉਹ ਹੋਰ ਤਰੀਕੇ ਨਾਲ ਨਿਕਲਦਾ। ਦੇਖਦੇ ਹਾਂ ਭਲਾ ਸਾਫ਼ ਨਿਕਲਦਾ ਵਾ ਕਿ ਕਿੱਦਾਂ ਨਿਕਲਦਾ ਹੈ। ਬਾਕੀ ਪੱਗ ਦੱਸਿਓ ਕਿੱਦਾਂ ਦੀ ਬੱਝੀ ਅੱਜ। ਲਓ ਬਈ, ਬਰਫ਼ ਹੁਣ ਵੇਖੀ ਤੇ ਹੁਣ ਦੇਖੋ ਵੀ ਪਾਣੀ ਪਾਣੀ ਹੋ ਗਿਆ ਬਰਫ਼ ਦੀ ਥਾਂ ਤੇ। ਯਾਰ ਇੰਨਾ ਢੇਲਾ ਸੀ ਬਰਫ਼ ਦਾ ਤੇ ਇਹਦੇ ਥੋੜਾ ਜਿਹਾ ਪਾਣੀ ਨਿਕਲਿਆ, ਕੀ ਚੱਕਰ ਹੈ? ਮੇਬੀ ਵਿੱਚ ਆਕਸੀਜਨ ਵੀ ਹੁੰਦੀ ਨਾ ਕਰਕੇ। ਬਾਕੀ ਸਾਫ਼ ਬਣੀ ਆ, ਤੁਸੀਂ ਵੇਖ ਸਕਦੇ ਨਿੱਕੇ ਨਿੱਕੇ ਕਣ ਹੈਗੇ ਵਿੱਚ।
ਬਰਫ਼ ਸਾਫ਼ ਨਹੀਂ ਜੇ ਬਈ, ਤੇ ਕੋਈ ਖਾਣ ਦੀ ਤੇ ਪੀਣ ਦੀ ਟਰਾਈ ਨਾ ਕਰਿਓ, it's not a safe guys. Snow ਤਾਂ ਯਾਰ ਪਈ ਜਾ ਰਹੀ ਹੈ ਤੇ ਸਵੇਰ ਤੱਕ snow ਨੇ ਪੂਰਾ ਕੰਮ ਭਰ ਦੇਣਾ ਵਾ, ਬਾਕੀ ਉਹ ਵੀ ਭਰ ਗਿਆ ਗੜੀ। ਤੇ ਹਾਂ ਲੋ ਵੀ ਮਿੱਤਰੋ, ਹੁਣ ਆਪਾਂ ਚੱਲੇ ਆ Walmart. Walmart is a great thing, I mean great place. ਦੇਖ ਲਓ ਬਈ, ਕਾਰਾਂ ਪੂਰੀਆਂ ਢੱਕ ਗਈਆਂ ਬਰਫ਼ ਨਾਲ। ਇੱਧਰ ਦੇਖੋ ਬਈ, ਨਿੱਕਾ ਜਿਹਾ ਕੀ ਬਣਾਇਆ ਇਹਨਾਂ ਨੇ, ਇਹਦੇ ਵਿੱਚ ਉਹ ਪਾਏ ਹੋਏ ਟਰੀ ਦੇ ਕੱਟ ਕੇ ਨਿੱਕੇ ਨਿੱਕੇ ਬਣਾਇਆ ਹੋਇਆ ਹੈ। ਵਾਲਮਾਰਟ 'ਚ ਨਹੀਂ ਆਏ, ਪਾਏ ਆ 14 ਤੇ ਉਹਦੇ ਵਿੱਚ ਆਏ। ਵੈਸੇ ਫਲਾਵਰ ਹੈ, ਦੇਖ ਲਓ ਬਈ, 20 ਡਾਲਰਾਂ ਦੇ ਫਲਾਵਰ ਬੱਲੇ। 20, 20, 30, 40 ਤੇ 50 ਬੱਲੇ। 20 ਵਾਲੇ ਆ ਵਾ, 30 ਵਾਲੇ ਆ ਵਾ। ਮੈਨੂੰ ਸਗੋਂ 20 ਵਾਲੇ ਜ਼ਿਆਦਾ ਘੈਂਟ ਲੱਗੇ ਯਾਰ। ਸੋ ਠੀਕ ਹੈ ਫਿਰ ਗਾਇਸ, ਉਮੀਦ ਹੈ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਵਲੌਗ ਕਰਦੇ ਇੱਥੇ ਖਤਮ ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਉਹਨਾਂ ਲਈ ਟਾਟਾ ਐਂਡ ਬਾਏ ਬਾਏ। ਤੇ ਜੇ ਮੈਂ snow ਵਾਲਾ ਸਨੋਮੈਨ ਨਾਲ ਆਪਾਂ ਕਰਾਂਗੇ ਕੱਲ, ਜੇ ਕੱਲ ਤੱਕ snow ਕਾਫੀ ਪੈ ਗਈ, ਕਿਉਂਕਿ snow ਕਾਫੀ ਥੋੜੀ ਪਈ ਤੇ ਇਕੱਠੀ ਜ਼ਿਆਦਾ ਕਰਨੀ ਪੈਂਦੀ, ਫਿਰ ਠੰਡ ਲੱਗਦੀ ਸੀ ਜ਼ਿਆਦਾ। ਤੇ ਜੇ ਜ਼ਿਆਦਾ snow ਪਈ ਹੋਊਗੀ ਤਾਂ ਫਿਰ ਇਕੱਠੀ ਵੀ ਮਤਲਬ ਮਿੰਟਾਂ 'ਚ ਹੋ ਜਾਊਗੀ ਤੇ ਫਿਰ ਛੇਤੀ ਸਨੋਮੈਨ ਬਣ ਜਾਊਗਾ ਆਪਣਾ। ਤਾਂ ਫਿਰ ਮਿਲਦੇ ਹਾਂ ਬਾਅਦ ਵਿੱਚ, ਟਾਟਾ ਐਂਡ ਬਾਏ ਬਾਏ।